ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਅਦੁੱਤੀ ਨਾਮ ਸਿਮਰਨ ਅਤੇ ਕੀਰਤਨ ਸਮਾਗਮ Shri Guru Harkrishan ਪਬਲਿਕ ਸਕੂਲਾਂ ਵੱਲੋਂ ਕਰਵਾਇਆ ਗਿਆ। ਅੱਜ ਪਹਿਲੇ ਦਿਨ ਇਹ ਨਾਮ ਸਿਮਰਨ ਸਮਾਗਮ ਨਿਊ ਦਿੱਲੀ ਪਬਲਿਕ ਸਕੂਲ ਸ਼ਾਂਤੀ ਨਗਰ ਵਿਖੇ ਆਯੋਜਿਤ ਕੀਤਾ ਗਿਆ। ਇਸ ਦੌਰਾਨ Shri Guru Harkrishan ਪਬਲਿਕ ਸਕੂਲਾਂ ਦੇ ਬੱਚਿਆਂ ਵੱਲੋਂ ਸਮਾਗਮ ਦਾ ਆਰੰਭ ਸ਼ਬਦ ਗਾਇਨ ਕਰਕੇ ਕੀਤਾ ਗਿਆ। ਇਸ ਦੌਰਾਨ ਇਸਤਰੀ ਸਤਸੰਗ ਸਭਾ ਜੰਮੂ ਅਤੇ ਗੁਰਸ਼ਬਦ ਪ੍ਰਚਾਰ ਸਭਾ ਜੰਮੂ, ਭਾਈ ਸਾਹਿਬ ਭਾਈ ਭੁਪਿੰਦਰ ਸਿੰਘ, ਭਾਈ ਸਾਹਿਬ ਭਾਈ ਜਗਮੋਹਨ ਸਿੰਘ ਕਥੂਰੀਆ ਦੇ ਕੀਰਤਨੀ ਜਥਿਆਂ ਵੱਲੋਂ ਰਸ ਭਿੰਨਾ ਕੀਰਤਨ ਕਰਕੇ ਸੰਗਤ ਨੂੰ ਨਿਹਾਲ ਕੀਤਾ ਗਿਆ। ਇਸ ਦੌਰਾਨ ਨਾਟਕ ਮੰਡਲੀ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇੱਕ ਧਾਰਮਿਕ ਨਾਟਕ ਪੇਸ਼ ਕੀਤਾ ਗਿਆ। ਇਸ ਦੌਰਾਨ ਸਕੂਲੀ ਬੱਚਿਆਂ ਨੇ ਸ਼ਬਦ ਗਾਇਨ, ਕਵਿਤਾਵਾਂ, ਢਾਡੀ ਵਾਰਾਂ ਰਾਹੀਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ। ਇਸ ਸਮਾਗਮ ਵਿੱਚ Chardikla ਗਰੁੱਪ ਦੇ ਚੇਅਰਮੈਨ ਪਦਮ ਸ੍ਰੀ ਸਰਦਾਰ ਜਗਜੀਤ ਸਿੰਘ ਦਰਦੀ, ਜਸਵਿੰਦਰ ਕੌਰ ਦਰਦੀ ਡਾਇਰੈਕਟਰ ਸਕੂਲਜ਼, ਹਰਪ੍ਰੀਤ ਸਿੰਘ ਦਰਦੀ ਡਾਇਰੈਕਟਰ Chardikla Time TV ਅਤੇ ਡਾਕਟਰ ਇੰਦਰਪ੍ਰੀਤ ਕੌਰ ਦਰਦੀ ਸੀਈਓ Chardikla Time TV, doctor Kamaljit Kaur principal ਅਤੇ ਅੰਮ੍ਰਿਤਪਾਲ ਸਿੰਘ ਹਾਜ਼ਰ ਰਹੇ। ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਸ਼ਹੀਦੀ ਹਫ਼ਤਾ Shri Guru Harkrishan ਪਬਲਿਕ ਸਕੂਲਾਂ ਵੱਲੋਂ ਹਰ ਸਾਲ ਬਾਣੀ ਨਾਮ ਸਿਮਰਨ ਦੇ ਸਮਾਗਮਾਂ ਨਾਲ ਕਰਵਾਇਆ ਜਾਂਦਾ ਹੈ। ਇਸ ਸਾਲ ਇਹਨਾਂ ਸ਼ਹੀਦੀ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਸੰਗਤ ਵੱਲੋਂ ਹਿੱਸਾ ਲਿਆ ਗਿਆ ਹੈ।
ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਤੇ ਭਾਈ ਸਾਹਿਬ ਭਾਈ ਜਗਮੋਹਨ ਸਿੰਘ ਜੀ ਨੂੰ ਅੱਜ ਕਿੰਨੀ ਖੁਸ਼ੀ ਹੋਏਗੀ ਸਾਡੇ ਪਿਆਰੇ ਬੱਚਿਆਂ ਨੂੰ ਸਿਮਰਨ ਕਰਦਿਆਂ ਦੇਖ ਕੇ। ਮੈਂ ਇੱਕ ਗੱਲ ਦੱਸਣੀ ਚਾਹਾਂਗਾ ਕਿ ਪਿਛਲੇ ਮਹੀਨੇ ਇਹਨਾਂ ਬੱਚਿਆਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਸੀ ਔਰ ਮੈਂ ਆਪ ਹੈਰਾਨ ਹਾਂ ਕਿ ਸਾਡੇ ਬੱਚਿਆਂ ਨੇ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ ਜੋ ਇਹਨਾਂ ਦੇ ਸਕੂਲ ਵਿੱਚ ਹੋਇਆ, ਇਹਨਾਂ ਬੱਚਿਆਂ ਨੇ ਡੇਲੀ ਉੱਥੇ ਹਾਜ਼ਰੀ ਭਰੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਔਰ ਜਿਸ ਪਿਆਰ ਨਾਲ, ਸ਼ਰਧਾ ਨਾਲ ਇਹਨਾਂ ਬੱਚਿਆਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਨਮ ਦਿਨ ਭਾਵ ਪ੍ਰਕਾਸ਼ ਪੁਰਬ ਮਨਾਇਆ, ਉਹ ਆਪਣੀ ਮਿਸਾਲ ਆਪ ਹੈ। ਸਾਰੀ ਸੇਵਾ ਸਾਡੇ ਸਟੂਡੈਂਟਸ ਨੇ ਕੀਤੀ, ਲੰਗਰ ਦੀ ਸੇਵਾ, ਜੋੜਿਆਂ ਦੀ ਸੇਵਾ, ਪੰਡਾਲ ਦੀ ਸੇਵਾ ਅਤੇ ਪਾਠ ਵੀ ਆਪ ਸੁਣਿਆ ਸਾਰੇ ਬੱਚਿਆਂ ਨੇ। ਬੱਚੇ ਸਤਿਗੁਰੂ ਜੀ ਦੇ ਕਮਰੇ 'ਚ ਜਿੱਥੇ ਪ੍ਰਕਾਸ਼ ਸੀ ਉੱਥੇ ਜਾਂਦੇ ਸਨ ਤੇ ਘੱਟੋ ਘੱਟ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਅੱਖਾਂ ਬੰਦ ਕਰਕੇ ਪਾਠ ਸੁਣਦੇ ਸਨ। ਤੇ ਮੈਂ ਤਕਰੀਬਨ ਪੰਜ ਦਿਨ ਇਹਨਾਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੀਵਨ ਸਵੇਰੇ ਆ ਕੇ ਸੁਣਾਉਂਦਾ ਸੀ ਅਤੇ ਇੱਕ ਹਜ਼ਾਰ ਤੋਂ ਜ਼ਿਆਦਾ ਬੱਚੇ ਨਿਊ ਦਿੱਲੀ ਪਬਲਿਕ ਸਕੂਲ ਦੇ, ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਰਲ ਕੇ ਇਹ ਗੁਰੂ ਮਹਾਰਾਜ ਦਾ ਜੀਵਨ ਸਰਵਣ ਕਰਦੇ ਸੀ। ਇਹਨਾਂ ਬੱਚਿਆਂ ਉੱਤੇ ਜੋ ਵਾਹਿਗੁਰੂ ਦੀ ਕਿਰਪਾ ਹੋਈ ਹੈ, ਉਹ ਅੱਜ ਤੁਸੀਂ ਇਸ ਸੰਗਤ ਵਿੱਚ, ਜਿਸ ਵਿੱਚ ਵਾਹਿਗੁਰੂ ਦਾ ਨਿਵਾਸ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਇਹ ਸਾਰੀਆਂ ਸੰਗਤਾਂ ਜੰਮੂ ਕਸ਼ਮੀਰ ਤੋਂ ਆ ਕੇ ਆਪਣੀਆਂ ਅੱਖਾਂ ਨਾਲ ਦੇਖ ਰਹੀਆਂ ਹਨ। ਕੋਈ ਬੱਚਾ ਹਿੱਲਿਆ ਨਹੀਂ ਸਿਮਰਨ ਵੇਲੇ, ਔਰ ਸਾਰੇ ਬੱਚਿਆਂ ਨੇ ਮਿੱਠੀ ਆਵਾਜ਼ ਵਿੱਚ, ਸੁਰੀਲੀ ਆਵਾਜ਼ ਵਿੱਚ ਸਿਮਰਨ ਵੀ ਕੀਤਾ ਹੈ ਅਤੇ ਸ਼ਬਦ ਵੀ ਪੜ੍ਹੇ ਹਨ। ਪਿਆਰੇ ਬੱਚਿਓ, ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਤੁਸੀਂ ਜੋ ਡਿਸਪਲਿਨ ਦਿਖਾਇਆ ਹੈ ਅਤੇ ਜਿਸ ਸ਼ਰਧਾ ਅਤੇ ਪਿਆਰ ਨਾਲ ਆਪਣੇ ਸਾਥੀ ਹਾਣੀ ਬਣਨ ਵਾਲੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਪ੍ਰਣਾਮ ਕੀਤਾ ਹੈ, ਇਹ ਵੀ ਉਸ ਬਖਸ਼ਿਸ਼ ਦੀ ਨਿਸ਼ਾਨੀ ਹੈ ਜੋ ਤੁਹਾਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾ ਕੇ ਮਿਲੀ ਸੀ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਦੇਖਦੇ ਹਾਂ ਕਿ ਇਹਨਾਂ ਦੇ ਬੱਚਿਆਂ ਦੇ ਮਾਤਾ ਪਿਤਾ ਆਪ ਇਹਨਾਂ ਨੂੰ ਬੱਚਿਆਂ ਨੂੰ ਤਿਆਰ ਕਰਕੇ, ਇਹਨਾਂ ਨੂੰ ਸ਼ਬਦ ਸਿਖਾ ਕੇ, ਇਹਨਾਂ ਨੂੰ ਕਵਿਤਾ ਸਿਖਾ ਕੇ ਆਪ ਘਰਾਂ ਵਿੱਚੋਂ ਤਿਆਰ ਕਰਕੇ ਭੇਜਦੇ ਹਨ। ਇਹ ਬਹੁਤ ਵੱਡੀ ਗੱਲ ਹੈ ਕਿ ਇਹ ਬੱਚੇ ਭਾਗਾਂ ਵਾਲੇ ਹਨ ਜਿਨ੍ਹਾਂ ਦਾ ਗੁਰਮੁਖ ਗੁਰਸਿੱਖ ਪਰਿਵਾਰਾਂ ਵਿੱਚ ਜਨਮ ਹੋਇਆ ਅਤੇ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਬਖਸ਼ਿਸ਼ ਠੀਕ ਉਸ ਤਰ੍ਹਾਂ ਪ੍ਰਾਪਤ ਕਰ ਰਹੇ ਹਨ ਜਿਸ ਤਰ੍ਹਾਂ ਭਾਈ ਸਾਹਿਬ ਭਾਈ ਜਗਮੋਹਨ ਸਿੰਘ ਜੀ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਵੱਡੀ ਵਡਿਆਈ ਨੂੰ ਦਰਸਾਇਆ ਹੈ। ਪਿਆਰੇ ਬੱਚਿਓ, ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਹਾਂ ਕਿ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ ਵਿਛੋੜਾ ਹੋ ਚੁੱਕਾ ਹੈ। ਸਾਹਿਬਜ਼ਾਦੇ ਇੱਕ ਪਾਸੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਦੇ ਨਾਲ, ਦੂਸਰੇ ਪਾਸੇ ਵੱਡੇ ਸਾਹਿਬਜ਼ਾਦੇ ਦਸਮ ਪਾਤਸ਼ਾਹ ਨਾਲ, ਤੀਜੇ ਪਾਸੇ ਮਾਤਾ ਸੁੰਦਰੀ ਜੀ, ਮਾਤਾ ਜੀਤੋ ਜੀ, ਉਹ ਸਾਰੇ ਵੱਖਰੇ ਪਾਸੇ ਵੱਖਰੇ ਵੱਖਰੇ ਰਸਤਿਆਂ ਉੱਤੇ ਜਾ ਰਹੇ ਹਨ ਅਤੇ ਸ਼ਹੀਦ ਹੋਣ ਦੀ ਤਿਆਰੀ ਕਰ ਰਹੇ ਹਨ। ਤੋ ਹੁਣ ਤੁਸੀਂ ਦੇਖੋਗੇ Chardikla Time TV ਉੱਤੇ ਅਸੀਂ ਇਹ ਸਾਰਾ ਜੋ ਸਫ਼ਰ ਹੈ ਇਹ ਪੰਜ ਦਿਨ ਦਾ ਜੋ ਸਫ਼ਰ ਹੈ, ਇਹ ਸਾਰਾ ਅਸੀਂ ਜਿਸ ਥਾਂ ਤੇ ਗੁਰੂ ਸਾਹਿਬ ਨੇ ਟਿਕਾਣਾ ਕੀਤਾ, ਮਾਤਾ ਜੀ ਨੇ ਟਿਕਾਣਾ ਕੀਤਾ, ਸਾਹਿਬਜ਼ਾਦਿਆਂ ਨੇ ਟਿਕਾਣਾ ਕੀਤਾ, ਉਹ ਸਾਰੀਆਂ ਥਾਵਾਂ ਵੀ ਦਿਖਾ ਰਹੇ ਹਾਂ ਅਤੇ ਗੁਰੂ ਸਾਹਿਬ ਦੇ ਬੱਚਿਆਂ ਨਾਲ ਜੋ ਉੱਥੇ ਭਾਣਾ ਵਰਤ ਰਿਹਾ ਹੈ, ਉਹ ਵੀ ਸੁਣਾ ਰਹੇ ਹਾਂ। ਤੁਸੀਂ ਆਪਣੇ ਘਰਾਂ ਵਿੱਚ ਦੁਪਹਿਰੇ ਢਾਈ ਵਜੇ ਅਤੇ ਰਾਤ ਨੂੰ ਫਿਰ ਅਸੀਂ ਗਿਆਰਾਂ ਵਜੇ ਇਹ ਰਿਪੀਟ ਕਰਦੇ ਹਾਂ। ਤੋ ਇਹ ਜਿਹੜੇ ਬਾਕੀ ਦੇ ਚਾਰ ਦਿਨ ਹਨ, ਅੱਜ ਬਾਈ ਤਰੀਕ ਹੈ, ਤੇਈ, ਚੌਵੀ, ਪੱਚੀ ਅਤੇ ਛੱਬੀ ਤਰੀਕ ਨੂੰ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਜਾਣਗੇ ਅਤੇ ਸ਼ਹਾਦਤ ਦਾ ਜਾਮ ਪੀ ਲੈਣਗੇ ਅਤੇ ਕੱਲ੍ਹ ਤੇਈ ਤਰੀਕ ਨੂੰ ਚਮਕੌਰ ਦੀ ਜੰਗ ਹੋਵੇਗੀ ਅਤੇ ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਅੱਖਾਂ ਦੇ ਸਾਹਮਣੇ ਦੁਸ਼ਮਣਾਂ ਨਾਲ ਲੜਦੇ ਹੋਏ ਸ਼ਹੀਦ ਹੋ ਜਾਣਗੇ। ਤੋ ਇਹ ਸਾਰੇ ਦਿਨ ਜੋ ਹਨ ਪਿਆਰੇ ਬੱਚਿਓ, ਸਾਹਿਬਜ਼ਾਦਿਆਂ ਦੀ ਯਾਦ ਵਿੱਚ ਉਹਨਾਂ ਦਾ ਜੀਵਨ, ਇਤਿਹਾਸ ਅਤੇ ਸ਼ਹਾਦਤ ਦੀ ਲਾਸਾਨੀ ਜੋ ਗਾਥਾ ਹੈ, ਉਸ ਨੂੰ ਤੁਸੀਂ ਸੁਣਨਾ ਹੈ, ਕਿਉਂਕਿ ਸਕੂਲ ਵਿੱਚ ਛੁੱਟੀਆਂ ਹੋ ਰਹੀਆਂ ਹਨ। ਕੱਲ੍ਹ ਤੇ ਪਰਸੋਂ ਜਿਹੜੇ ਬੱਚੇ ਆਉਣਗੇ, ਸਾਡੇ ਟੀਚਰ ਉਹਨਾਂ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਇਹ ਦਾਸਤਾਨ ਸੁਣਾਉਣਗੇ। ਤੋ ਛੁੱਟੀਆਂ ਦੇ ਵਿੱਚ ਤੁਸੀਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਿਮਰਨ ਵੀ ਕਰਨਾ ਹੈ, ਜਿਸ ਤਰ੍ਹਾਂ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਦੀ ਅਤੇ ਉਹਨਾਂ ਦੇ ਸਾਥੀਆਂ ਨੇ ਤੁਹਾਨੂੰ ਸਰਵਣ ਕਰਵਾਇਆ ਹੈ, ਅਤੇ ਤੁਸੀਂ ਪਾਠ ਵੀ ਕਰਨਾ ਹੈ ਅਤੇ ਸਾਹਿਬਜ਼ਾਦਿਆਂ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਸਮਝ ਕੇ ਕਿ ਸਾਡੇ ਸਾਹਮਣੇ ਖੜ੍ਹੇ ਹਨ, ਸਾਡੇ ਸਾਹਮਣੇ ਇੱਕ ਲਾਈਟ ਹਾਊਸ ਹੈ ਜੋ ਸਾਹਿਬਜ਼ਾਦਿਆਂ ਦੀ ਇਸ ਲਾਸਾਨੀ ਸ਼ਹਾਦਤ ਦੀ ਕਹਾਣੀ ਵਿੱਚੋਂ ਸਾਨੂੰ ਮਿਲ ਰਿਹਾ ਹੈ ਅਤੇ ਅਸੀਂ ਵੀ ਧਰਮ ਦੀ ਰਾਖੀ ਲਈ ਆਪਣੇ ਧਰਮ ਵਿੱਚ ਪੱਕੇ ਹੋ ਕੇ ਘੱਟੋ ਘੱਟ ਕੋਈ ਵੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦਾ ਜਾਂ ਨਿਊ ਦਿੱਲੀ ਪਬਲਿਕ ਸਕੂਲ ਦਾ ਬੱਚਾ ਦਾੜ੍ਹੀ ਨਹੀਂ ਕਟਾਏਗਾ, ਕੇਸਾਂ ਦੀ ਬੇਅਦਬੀ ਨਹੀਂ ਕਰੇਗਾ। ਤੋ ਇਹ ਸਭ ਤੋਂ ਵੱਡੀ ਬਖਸ਼ਿਸ਼ ਸਾਡੇ ਬੱਚਿਆਂ ਉੱਤੇ ਹੋਏਗੀ ਕਿ ਬੱਚੇ ਸਾਬਤ ਸੂਰਤ ਹੋਣਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੋ ਸਾਡੇ ਬੱਚੇ ਖੁਸ਼ਕਿਸਮਤ ਬੱਚੇ ਹਨ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੋਣਹਾਰ ਸਪੂਤ ਹਨ ਅਤੇ ਗੁਰੂ ਸਾਹਿਬ ਦੀ ਇਹ ਗੱਲ ਯਾਦ ਰੱਖਣਾ ਕਿ ਜਦੋਂ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਤੁਸੀਂ ਸਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਹੋ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੋ ਸ਼ਕਲ ਸੂਰਤ, ਜੋ ਸਤਿਗੁਰੂ ਜੀ ਦਾ ਸਰੂਪ ਹੈ, ਇਸ ਸਰੂਪ ਨੂੰ ਜਿਹੜਾ ਖਰਾਬ ਕਰੇਗਾ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਨਹੀਂ ਹੋਏਗਾ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੇਇੱਜ਼ਤੀ ਬੇਅਦਬੀ ਕਰਕੇ ਆਪਣਾ ਜੀਵਨ ਬਰਬਾਦ ਕਰ ਰਿਹਾ ਹੋਏਗਾ। ਇਸ ਲਈ ਪਿਆਰੇ ਬੱਚਿਓ, ਅੱਜ ਅਸੀਂ ਪ੍ਰਣ ਕਰਕੇ ਜਾਈਏ ਕਿ ਜਿਹੜੇ ਸਾਡੇ ਸਾਥੀ ਬੱਚੇ ਕੇਸਾਂ ਦੀ ਬੇਅਦਬੀ ਕਰਦੇ ਹਨ, ਦਾੜ੍ਹੀਆਂ ਕਟਵਾਉਂਦੇ ਹਨ, ਉਹਨਾਂ ਨੂੰ ਵੀ ਤੁਸੀਂ ਮਨ੍ਹਾ ਕਰਨਾ ਹੈ। ਜੇ ਛੋਟੇ ਛੋਟੇ ਬੱਚੇ ਵੱਡਿਆਂ ਨੂੰ ਮਨ੍ਹਾ ਕਰਨਗੇ ਕਿ ਤੁਸੀਂ ਗਲਤ ਕੰਮ ਕਰ ਰਹੇ ਹੋ, ਤੁਸੀਂ ਪਾਪ ਕਰ ਰਹੇ ਹੋ, ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੇਅਦਬੀ ਔਰ ਬੇਇੱਜ਼ਤੀ ਕਰ ਰਹੇ ਹੋ, ਤਾਂ ਉਹਨਾਂ ਨੂੰ ਵੀ ਸ਼ਰਮ ਮਹਿਸੂਸ ਹੋਏਗੀ ਕਿ ਸਾਨੂੰ ਛੋਟਾ ਜਿਹਾ ਬੱਚਾ ਕਹਿ ਰਿਹਾ ਹੈ ਕਿ ਅਸੀਂ ਦਾੜ੍ਹੀ ਨਾ ਕੱਟੀਏ, ਅਸੀਂ ਕੇਸਾਂ ਦੀ ਬੇਅਦਬੀ ਨਾ ਕਰੀਏ। ਇਸ ਲਈ ਪਿਆਰੇ ਬੱਚਿਓ, ਤੁਸੀਂ ਦੋ ਕੰਮ ਕਰਨੇ ਹਨ। ਇੱਕ ਆਪ ਵੀ ਪੱਕੇ ਰਹਿਣਾ ਹੈ ਸਾਬਤ ਸੂਰਤ, ਅਤੇ ਇੱਕ ਦੂਸਰਿਆਂ ਨੂੰ ਵੀ ਜਿੱਥੇ ਵੀ ਤੁਹਾਨੂੰ ਮੌਕਾ ਮਿਲੇ ਤੁਸੀਂ ਪ੍ਰੇਰਨਾ ਕਰਨੀ ਹੈ ਕਿ ਕੋਈ ਵੀ ਗੁਰੂ ਕਾ ਸਿੱਖ ਨੌਜਵਾਨ ਬੱਚਾ, ਸਟੂਡੈਂਟ ਕੇਸਾਂ ਦੀ ਬੇਅਦਬੀ ਨਾ ਕਰੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖੁਸ਼ੀਆਂ ਲੈਣ ਦੀ ਪਹਿਲੀ ਪੌੜੀ ਹੈ ਤੇ ਇਸ ਲਈ ਸਾਡੇ ਬੱਚੇ ਤਾਂ ਪਹਿਲਾਂ ਹੀ ਖੁਸ਼ਕਿਸਮਤ ਹਨ ਕਿ ਪਹਿਲੀ ਪੌੜੀ ਚੜ੍ਹ ਚੁੱਕੇ ਹਨ ਅਤੇ ਵਾਹਿਗੁਰੂ ਨੇ ਇਹਨਾਂ ਉੱਤੇ ਮਿਹਰ ਕਰ ਦਿੱਤੀ ਹੈ। ਸਾਰੇ ਬੱਚੇ ਸਿਮਰਨ ਕਰਨ ਲੱਗ ਗਏ, ਸਾਰੇ ਬੱਚੇ ਪਾਠ ਕਰਨ ਲੱਗ ਗਏ ਤੇ ਸਾਰੇ ਬੱਚੇ ਦੁਨੀਆ ਦੇ ਸਭ ਤੋਂ ਸੋਹਣੇ ਇਨਸਾਨ, ਸੁੰਦਰ, ਸੁਡੌਲ, ਸ਼ਕਤੀਵਾਨ, ਨੀਤੀਵਾਨ, ਬੁੱਧੀਵਾਨ, ਗਿਆਨਵਾਨ, ਨੇਕ ਇਨਸਾਨ, ਆਪਣੇ ਮਾਤਾ ਪਿਤਾ ਦੇ ਆਗਿਆਕਾਰੀ ਬੱਚੇ, ਆਪਣੇ ਮਾਤਾ ਪਿਤਾ, ਆਪਣੇ ਖਾਨਦਾਨ ਅਤੇ ਆਪਣੀ ਕੌਮ ਦਾ ਨਾਮ ਰੋਸ਼ਨ ਕਰਨ ਵਾਲੇ ਇਹਨਾਂ ਬੱਚਿਆਂ ਨੂੰ।